ਜ਼ਿਆਦਾਤਰ ਵਿਰੋਧੀ ਧਿਰਾਂ ਨਾਲ ਸਖਤ ਅੰਦਾਜ਼ 'ਚ ਗੱਲ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਆਪ ਆਗੂ ਅਰਵਿੰਦ ਕੇਜਰੀਵਾਲ ਦੇ ਮੁਰੀਦ ਹੋਏ ਜਾਪ ਰਹੇ ਹਨ। ਫਤਿਹਗੜ੍ਹ ਸਾਹਿਬ ਵਿਖੇ ਪੁੱਜੇ ਸਿਮਰਨਜੀਤ ਮਾਨ ਨੇ ਜਿੱਥੇ ਕੇਜਰੀਵਾਲ ਦੇ ਸੋਹਲੇ ਗਾਏ, ਉੱਥੇ ਗੱਲਾਂ ਹੀ ਗੱਲਾਂ 'ਚ ਉਹਨਾਂ ਨੂੰ ਚੁਰਾਸੀ ਦੰਗਿਆਂ ਦੀ ਐਸਆਈਟੀ ਬਣਾਉਣ ਦੀ ਅਪੀਲ ਕੀਤੀ ਅਤੇ ਉਸ ਦੇ ਫਾਇਦੇ ਵੀ ਦੱਸੇ ਗਏ।
ਕੇਜਰੀਵਾਲ ਸਾਹਿਬ ਨੇ ਬਹੁਤ ਸੋਹਣੀ ਚਿੱਠੀ ਪਬਲਿਸ਼ ਕੱਲ੍ਹ ਕੀਤੀ ਹੈ ਕਿ ਮੋਦੀ ਸਾਹਿਬ ਐਸਆਈਟੀ ਬਣਾਉਣ। ਉਹਨਾਂ ਨੂੰ ਪਤਾ ਹੈ ਕੇਜਰੀਵਾਲ ਸਾਹਿਬ ਨੂੰ ਕਿ ਹਿੰਦੂਤਵਾ ਦੇ ਪ੍ਰਾਈਮ ਮਿਨਿਸਟਰ ਨੇ ਨਹੀਂ ਬਣਾਉਣੀ, ਠੀਕ ਹੈ, ਪਰ ਉਹ ਚੀਫ ਮਿਨਿਸਟਰ ਹੈ। ਜਿਹੜਾ ਇਨਕੁਆਇਰੀ ਕਮਿਸ਼ਨ ਹੈ ਉੱਨੀ ਸੌ ਬਵੰਜਾ ਦਾ, ਉਹਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਪੂਰੀ ਪਾਵਰ ਹੈ ਕਿ ਤੁਸੀਂ ਇੱਕ ਕਮਿਸ਼ਨ ਪੈਦਾ ਕਰ ਦਿਓ ਤਿੰਨ ਮੈਂਬਰੀ ਰਿਟਾਇਰਡ ਜੱਜਸ ਦਾ, ਜਿੱਥੇ ਆ ਕੇ ਸਾਰੇ ਸਿੱਖ ਜਿਹੜੇ ਦੁਖੀ ਹੈ ਆਪਣਾ ਐਫੀਡੇਵਿਟ ਦੇ ਦੇਣ, ਉਹਦੇ ਨਾਲ ਗੱਲ ਬਣ ਜੂਗੀ। ਪਰ ਕੇਜਰੀਵਾਲ ਸਾਹਿਬ ਨੂੰ ਹੁਣ ਟਾਲ ਮਟੋਲ ਨਹੀਂ ਕਰਨਾ ਚਾਹੀਦਾ। ਸਿੱਖਾਂ ਦੀ ਵੋਟ ਲੈ ਕੇ ਕੋਈ ਚੀਜ਼ ਕੰਕਰੀਟ ਕਰੋ ਜਿਹੜਾ ਕਾਨੂੰਨ ਤੁਹਾਨੂੰ ਰਾਹ ਦੱਸਦਾ ਹੈਗਾ।
ਇਸ ਤੋਂ ਪਹਿਲਾਂ ਮਾਨ ਨੇ ਸ਼੍ਰੀ ਫਤੀਹਗੜ੍ਹ ਸਾਹਿਬ ਵਿਖੇ ਕਰਵਾਏ ਗਏ ਗੱਤਕਾ ਸਮਾਗਮ 'ਚ ਸ਼ਿਰਕਤ ਕੀਤੀ। ਸ਼੍ਰੀ ਫਤੀਹਗੜ੍ਹ ਸਾਹਿਬ ਤੋਂ ਬਹਾਦਰ ਟਿਵਾਣਾ, Jagbani ਟੀਵੀ।